ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਿਨਾਂ ਦੁੱਧ ਤੋਂ, ਬਿਨਾਂ ਘੀ ਤੋਂ, ਸਿਰਫ ਇੱਕ ਗਲਾਸ ਪਾਣੀ ਦੇ ਨਾਲ ਤੇ ਸਿਰਫ ਤਿੰਨ ਚੀਜ਼ਾਂ ਦੇ ਨਾਲ ਮਿਠਾਈ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ 5 ਮਿੰਟ ਦੇ ਵਿੱਚ ਤੁਸੀਂ ਮਿਠਾਈ ਹੈ ਜਿਹੜੀ ਤਿਆਰ ਕਰ ਲਵੋਗੇ ਤੇ ਸਮਾਨ ਬਹੁਤ ਘੱਟ ਲੱਗੂਗਾ ਤੇ ਨਾਲ ਹੀ ਪੈਸੇ ਵੀ ਤੁਹਾਡੇ ਬਹੁਤ ਜ਼ਿਆਦਾ ਘੱਟ ਆ ਜਿਹੜੇ ਖਰਚ ਹੋਣਗੇ। ਮਿਠਾਈ ਤੁਸੀਂ ਬਰਫੀ ਹੈ ਜਿਹੜੀ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ ਤੇ ਖਾਣ ਦੇ ਵਿੱਚ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ। ਕਿਸ ਤਰ੍ਹਾਂ ਬਣਾਉਣੀ ਆ, ਸ਼ੁਰੂ ਤੋਂ ਦੇਖਦੇ ਹਾਂ। ਇਹ ਮਿਠਾਈ ਬਣਾਉਣ ਵਾਸਤੇ ਤੁਸੀਂ ਕੋਈ ਵੀ ਕੜਾਈ ਵਗੈਰਾ ਲੈ ਲੈਣੀ ਆ, ਉਹਦੇ ਵਿੱਚ ਇੱਕ ਕੱਪ ਜਾਂ ਕੌਲੀ ਸੈੱਟ ਕਰ ਲੈਣਾ, ਉਸ ਹਿਸਾਬ ਨਾਲ ਫਿਰ ਤੁਸੀਂ ਸਾਰਾ ਕੁਝ ਪਾਉਣਾ ਹੈ। ਆਪਾਂ ਇੱਕ ਜਿਹੜਾ ਛੋਟਾ ਕੱਚ ਦਾ ਗਲਾਸ ਆ ਉਹ ਸੈੱਟ ਕਰ ਲਿਆ ਹੈ, ਉਸ ਦੇ ਨਾਪ ਦੇ ਨਾਲ ਹੀ ਆਪਾਂ ਬਾਕੀ ਚੀਜ਼ਾਂ ਨਾਪ ਕੇ ਪਾਵਾਂਗੇ। ਕੜਾਈ ਦੇ ਵਿੱਚ ਆਪਾਂ ਇੱਕ ਗਲਾਸ ਆ ਜਿਹੜਾ ਕੱਚ ਦਾ ਪਾਣੀ ਦਾ ਪਾ ਲਿਆ ਤੇ ਇਹਦੇ ਵਿੱਚੋਂ ਪੌਣੇ ਕੁ ਗਲਾਸ ਆਪਾਂ ਜਿਹੜਾ ਚੀਨੀ ਦਾ ਪਾਇਆ। ਜੇ ਘੱਟ ਖਾਂਦੇ ਹੋ ਤਾਂ ਤੁਸੀਂ ਅੱਧਾ ਗਲਾਸ ਚੀਨੀ ਦਾ, ਮਤਲਬ ਕੱਪ ਜਾਂ ਕੌਲੀ ਜੋ ਵੀ ਸੈੱਟ ਕੀਤਾ ਉਸ ਤੋਂ ਅੱਧਾ ਪਾ ਸਕਦੇ ਹੋ। ਜੇ ਜ਼ਿਆਦਾ ਖਾਂਦੇ ਹੋ ਤਾਂ ਪੌਣੇ ਕੱਪ ਤੋਂ ਥੋੜ੍ਹਾ ਜਿਹਾ ਵੱਧ ਪਾ ਲਵੋ, ਇੱਕ ਕੱਪ ਨਾ ਪਾਇਓ, ਫਿਰ ਮਿੱਠਾ ਬਹੁਤ ਜ਼ਿਆਦਾ ਹੋ ਜਾਊਗਾ। ਆਪਾਂ ਇਹਦੀ ਕੋਈ ਵੀ ਚਾਸ਼ਨੀ ਨਹੀਂ ਬਣਾਉਣੀ ਹੈਗੀ, ਆਪਾਂ ਇਹਨੂੰ ਨਾਰਮਲ ਬਸ ਚੀਨੀ ਨੂੰ ਪਿਘਲਾਉਣਾ ਹੈ। ਪਿਘਲਾਉਣ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਫੁੱਲ ਫਲੇਮ ਤੇ ਗੈਸ ਰੱਖ ਕੇ ਜਦੋਂ ਚੀਨੀ ਆਪਣੀ ਪਿਘਲ ਗਈ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨਾਰੀਅਲ ਦਾ ਬੁਰਾਦਾ ਪਾ ਦੇਵਾਂਗੇ। ਬਾਜ਼ਾਰ ਦੇ ਵਿੱਚ ਆਮ ਹੀ ਮਿਲ ਜਾਂਦਾ ਤੁਹਾਨੂੰ, ਨਾਰੀਅਲ ਦਾ ਬੁਰਾਦਾ ਕਹਿ ਕੇ ਲੈ ਲਿਓ, ਤੁਹਾਨੂੰ ਮਿਲ ਜੂਗਾ। ਤੁਸੀਂ ਚਾਹੋ ਇਹਦੇ ਵਿੱਚ ਫਰੈਸ਼ ਨਾਰੀਅਲ ਆ ਜਿਹੜਾ ਕੱਦੂਕਸ ਕਰਕੇ ਉਹ ਵੀ ਪਾ ਸਕਦੇ ਹੋ, ਉਹਦਾ ਵੀ ਟੇਸਟ ਵਧੀਆ ਹੁੰਦਾ ਹੈ ਤੇ ਉਹਦੇ ਨਾਲ ਵੀ ਬਰਫੀ ਹੈ ਜਿਹੜੀ ਤੁਹਾਡੀ ਬਹੁਤ ਵਧੀਆ ਬਣੂਗੀ। ਜਦੋਂ ਇਹ ਥੋੜ੍ਹਾ ਜਿਹਾ ਪੱਕ ਗਿਆ, ਮਤਲਬ ਅੱਧਾ ਕੁ ਰਹਿ ਗਿਆ, ਉਸ ਟਾਈਮ ਤੇ ਇਹਦੇ ਵਿੱਚ ਅੱਧਾ ਕੱਪ ਆਪਾਂ ਜਿਹੜਾ ਸੁੱਕੇ ਦੁੱਧ ਦਾ ਪਾਵਾਂਗੇ, ਮਿਲਕ ਪਾਊਡਰ ਪਾਵਾਂਗੇ। ਤੁਸੀਂ ਕਿਸੇ ਵੀ ਬ੍ਰਾਂਡ ਦਾ ਮਿਲਕ ਪਾਊਡਰ ਆ ਜਿਹੜਾ ਐਡ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ। ਇਹਦੇ ਵਿੱਚ ਦੁੱਧ ਵਗੈਰਾ ਦੀ ਕੋਈ ਵੀ ਜ਼ਰੂਰਤ ਨਹੀਂ ਹੈਗੀ, ਨਾ ਹੀ ਘੀ ਦੀ ਜ਼ਰੂਰਤ ਆ। ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਡੀ ਟੇਸਟੀ ਬਰਫੀ ਹੈ ਜਿਹੜੀ ਬਣ ਕੇ ਤਿਆਰ ਹੋਊਗੀ ਤੇ ਟਾਈਮ ਦੀ ਵੀ ਹੈ ਜਿਹੜੀ ਬੱਚਤ ਹੋਊਗੀ ਤੁਹਾਡੀ। ਤੁਸੀਂ ਫਟਾਫਟ ਕੋਈ ਚੀਜ਼ ਮਿਠਾਈ ਬਣਾਉਣਾ ਚਾਹੁੰਦੇ ਹੋ ਕਿਸੇ ਵੀ ਤਿਉਹਾਰ ਤੇ, ਤਾਂ ਤੁਸੀਂ ਜਿਹੜਾ ਜਲਦੀ ਜਲਦੀ ਫਟਾਫਟ ਬਣਾ ਸਕਦੇ ਹੋ। ਇਸ ਤਰ੍ਹਾਂ ਇਹ ਆਪਾਂ ਲਗਾਤਾਰ ਇਹਨੂੰ ਹਾਈ ਫਲੇਮ ਤੇ ਪਕਾ ਲਵਾਂਗੇ। ਤੁਹਾਨੂੰ ਜ਼ਰੂਰਤ ਲੱਗੇ ਵਿੱਚ ਤੁਸੀਂ ਮੀਡੀਅਮ ਫਲੇਮ ਆ ਜਿਹੜੀ ਇਹਦੀ ਕਰ ਸਕਦੇ ਹੋ ਤੇ ਛੱਡਣਾ ਬਿਲਕੁਲ ਵੀ ਨਹੀਂ ਹੈਗਾ, ਨਹੀਂ ਤਾਂ ਫਿਰ ਤੁਹਾਡੀ ਮਿਠਾਈ ਆ ਜਿਹੜੀ ਥੱਲੇ ਲੱਗ ਜੂਗੀ। ਤੁਸੀਂ ਚਾਹੋ ਇਹਦੇ ਵਿੱਚ ਥੋੜ੍ਹੇ ਜਿਹੇ ਪੀਸ ਕੇ ਬਦਾਮ ਤੇ ਕਾਜੂ ਆ ਜਿਹੜੇ ਉਹ ਵੀ ਪਾ ਸਕਦੇ ਹੋ। ਆਪਾਂ ਬਹੁਤ ਜ਼ਿਆਦਾ ਸਿੰਪਲ ਰੱਖਿਆ ਹੈ ਤਾਂ ਕਿ ਹਰ ਕੋਈ ਬਣਾ ਸਕੇ। ਇਸ ਤਰ੍ਹਾਂ ਪਕਾਉਂਦੇ ਹੋਏ ਇਹ ਬਿਲਕੁਲ ਆਪਣਾ ਗਾੜ੍ਹਾ ਬਣ ਕੇ ਤਿਆਰ ਹੋ ਗਿਆ। ਜਿਵੇਂ ਜਿਵੇਂ ਤੁਸੀਂ ਇਹਨੂੰ ਪਕਾਈ ਜਾਓਗੇ, ਬਿਲਕੁਲ ਗਾੜ੍ਹਾ ਹੋਣਾ ਸ਼ੁਰੂ ਹੋ ਜਾਊਗਾ। ਤੁਸੀਂ ਪਤਾ ਕਿਵੇਂ ਕਰਨਾ ਐਂਡ ਤੇ ਜਾ ਕੇ ਕਿ ਕਿਸ ਤਰ੍ਹਾਂ ਪੱਕਿਆ ਹੈ? ਜਿਹੜਾ ਤੁਸੀਂ ਇਹਦੀ ਗੋਲੀ ਜਿਹੀ ਵੱਟ ਕੇ ਦੇਖ ਲੈਣੀ ਹੈ, ਸਾਈਡ ਤੋਂ ਥੋੜ੍ਹਾ ਜਿਹਾ ਨਾ ਚਮਚੇ ਤੇ ਰੱਖ ਕੇ ਠੰਡਾ ਕਰ ਲੈਣਾ ਤੇ ਗੋਲੀ ਵੱਟ ਕੇ ਦੇਖ ਲੈਣੀ ਆ। ਅੱਗੇ ਜਾ ਕੇ ਮੈਂ ਦੱਸੂੰਗੀ ਤੁਸੀਂ ਕਿਸ ਤਰ੍ਹਾਂ ਕਰਨਾ ਹੈ। ਤੇ ਇਹ ਆਪਣਾ ਜਿਹੜਾ ਬਣ ਕੇ ਆ ਬਿਲਕੁਲ ਤਿਆਰ ਹੋ ਗਿਆ, ਮਤਲਬ ਪੱਕ ਗਿਆ। ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਗਾੜ੍ਹਾ ਹੈ ਜਿਹੜਾ ਕਰ ਲਵਾਂਗੇ। ਇਸ ਤਰ੍ਹਾਂ ਥੋੜ੍ਹਾ ਕਲਰ ਚੇਂਜ ਹੋ ਜਾਊਗਾ ਇਹਦਾ।
ਤੇ ਨਾਲੇ ਬਿਲਕੁਲ ਗਾੜ੍ਹਾ ਹੋ ਜਾਊਗਾ। ਇਸ ਟਾਈਮ ਤੇ ਗੈਸ ਦੀ ਫਲੇਮ ਬੰਦ ਕਰ ਦੇਵਾਂਗੇ। ਗੈਸ ਦੀ ਫਲੇਮ ਬੰਦ ਕਰਨ ਤੋਂ ਬਾਅਦ ਵੀ ਤੁਸੀਂ ਇਹਨੂੰ ਚਲਾਉਂਦੇ ਰਹਿਣਾ ਹੈ, ਨਹੀਂ ਤਾਂ ਫਿਰ ਜਿਹੜਾ ਇਹਦਾ ਖਰਾਬ ਹੋ ਜਾਊਗਾ ਇਹ, ਮਤਲਬ ਥੱਲੇ ਲੱਗ ਜਾਊਗਾ। ਨਹੀਂ ਤੁਸੀਂ ਅਲੱਗ ਕਿਸੇ ਭਾਂਡੇ ਦੇ ਵਿੱਚ ਕੱਢ ਦੇਣਾ ਹੈ। ਹੁਣ ਆਪਾਂ ਜਿਹੜੀ ਤਿਆਰੀ ਆ ਉਹ ਵੀ ਕਰ ਲਵਾਂਗੇ, ਮਤਲਬ ਇਹਨੂੰ ਬਰਫੀ ਜਮਾਉਣ ਦੀ। ਤੁਸੀਂ ਚਾਹੋ ਥਾਲ ਦੇ ਵਿੱਚ ਵੀ ਜਮਾ ਸਕਦੇ ਹੋ, ਤੁਹਾਡੇ ਕੋਲ ਟਰੇ ਹੈਗੀ ਆ, ਟਰੇ ਦੇ ਵਿੱਚ ਵੀ ਜਮਾ ਸਕਦੇ ਹੋ। ਆਪਣੇ ਕੋਲ ਬਟਰ ਪੇਪਰ ਨਹੀਂ ਸੀਗਾ, ਇਸ ਲਈ ਆਪਾਂ ਜਿਹੜਾ ਨਾਰਮਲ ਬੱਚਿਆਂ ਨੂੰ ਰੋਟੀ ਜਾਂ ਘਰ ਦੇ ਰੋਟੀ ਪਾ ਕੇ ਦਿੰਦੇ ਆ, ਉਹ ਵਾਲਾ ਪੇਪਰ ਆ, ਉਹਦੇ ਤੇ ਆਪਾਂ ਦੇਸੀ ਘੀ ਲਗਾ ਲਵਾਂਗੇ। ਇਹਨੇ ਆ ਜਿਹੜਾ ਬਟਰ ਪੇਪਰ ਬਣ ਜਾਣਾ। ਤੁਸੀਂ ਇਸ ਤਰ੍ਹਾਂ ਆਸਾਨੀ ਦੇ ਨਾਲ ਘਰੇ ਹੀ ਆ ਜਿਹੜਾ ਬਟਰ ਪੇਪਰ ਬਣਾ ਸਕਦੇ ਹੋ। ਘੀ ਲਗਾ ਕੇ ਆਪਣਾ ਬਿਲਕੁਲ ਇਹ ਸੈੱਟ ਹੋ ਗਿਆ ਤੇ ਇਹਨੂੰ ਡੱਬੇ ਦੇ ਵਿੱਚ ਫਿਕਸ ਕਰ ਲਵਾਂਗੇ। ਤੁਸੀਂ ਚਾਹੋ ਇਦਾਂ ਵੀ ਜਮਾ ਸਕਦੇ ਹੋ, ਪਰ ਇਸ ਤਰ੍ਹਾਂ ਕੀ ਹੁੰਦਾ ਹੈ, ਜਦੋਂ ਅਸੀਂ ਕਾਗਜ਼ ਜਾਂ ਫਿਰ ਬਟਰ ਪੇਪਰ ਲਗਾ ਦਿੰਦੇ ਹਾਂ ਤਾਂ ਆਪਣੀ ਬਰਫੀ ਹੈ ਜਿਹੜੀ ਚਿਪਕਦੀ ਨਹੀਂ ਹੈਗੀ ਬਿਲਕੁਲ ਵੀ। ਜੇ ਤੁਹਾਨੂੰ ਲੱਗਦਾ ਕਿ ਚਿਪਕੂਗੀ, ਚਿਪਕਦੀ ਨਹੀਂ ਹੈਗੀ। ਇਸ ਤਰ੍ਹਾਂ ਤੁਸੀਂ ਗੋਲੀ ਜਿਹੀ ਵੱਟ ਕੇ ਦੇਖ ਲੈਣੀ ਆ ਤੇ ਗੋਲੀ ਵੱਟੀ ਜਾਊਗੀ, ਮਤਲਬ ਇਹ ਪ੍ਰੋਪਰ ਬਿਲਕੁਲ ਬਰਫੀ ਜੰਮਣ ਵਾਸਤੇ ਤਿਆਰ ਆ। ਜੇ ਗੋਲੀ ਨਹੀਂ ਵੱਟੀ ਜਾਊਗੀ, ਤੁਹਾਡਾ ਜਿਹੜਾ ਸਾਰਾ ਬਣਾਇਆ ਤੁਸੀਂ ਬਰਫੀ ਦਾ ਘੋਲ ਜਿਹਾ ਖਿੱਲਰ ਰਿਹਾ ਹੈ, ਫਿਰ ਬਰਫੀ ਤੁਹਾਡੀ ਬਿਲਕੁਲ ਵੀ ਨਹੀਂ ਜੰਮ ਕੇ ਤਿਆਰ ਹੋਊਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਪਾ ਕੇ ਸੈੱਟ ਕਰ ਦੇਵਾਂਗੇ। ਇਹ ਥੋੜ੍ਹਾ ਜਿਹਾ ਕੋਸਾ ਹੋ ਗਿਆ, ਉਸ ਟਾਈਮ ਤੇ ਆਪਾਂ ਸੈੱਟ ਕਰਾਂਗੇ। ਬਹੁਤ ਜ਼ਿਆਦਾ ਗਰਮ ਸੈੱਟ ਨਹੀਂ ਕਰਾਂਗੇ, ਫਿਰ ਤੁਹਾਡੇ ਤੋਂ ਜਿਹੜਾ ਸੈੱਟ ਨਹੀਂ ਹੋਣਾ ਹੈਗਾ। ਸਾਰਾ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਤੇ ਐਡ ਕਰਨ ਤੋਂ ਬਾਅਦ ਉੱਪਰੋਂ ਆ ਬਿਲਕੁਲ ਪਲੇਨ ਕਰ ਦੇਵਾਂਗੇ ਆਪਾਂ। ਕਾਗਜ਼ ਦੇ ਨਾਲ ਹੀ ਇਹ ਜਿਹੜਾ ਪਲੇਨ ਕਰ ਲਿਆ ਸੀਗਾ। ਤੁਸੀਂ ਚਾਹੋ ਚਮਚ ਦੀ ਹੈਲਪ ਦੇ ਨਾਲ ਜਾਂ ਹੱਥ ਦੇ ਨਾਲ ਵੀ ਮਤਲਬ ਬਿਲਕੁਲ ਪਲੇਨ ਕਰ ਸਕਦੇ ਹੋ। ਇਸ ਤਰ੍ਹਾਂ ਇਹ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਤੁਸੀਂ ਚਾਹੋ ਇਹਦੇ ਵਿੱਚ ਕਾਜੂ, ਬਦਾਮ, ਕੋਈ ਵੀ ਡਰਾਈ ਫਰੂਟ ਆ ਜਿਹੜੇ ਉਹ ਲਗਾ ਸਕਦੇ ਹੋ। ਆਪਾਂ ਥੋੜ੍ਹੇ ਜਿਹੇ ਬਦਾਮ ਕੁੱਟ ਕੇ ਰੱਖੇ ਸੀਗੇ, ਇਹਦੇ ਉੱਪਰ ਜਿਹੜੇ ਲਗਾ ਦੇਵਾਂਗੇ ਤਾਂ ਕਿ ਲੁੱਕ ਬਿਲਕੁਲ ਬਾਜ਼ਾਰ ਵਰਗੀ ਆਵੇ, ਕਿਉਂਕਿ ਆਪਾਂ ਤਿਉਹਾਰਾਂ ਦੇ ਦਿਨਾਂ 'ਚ ਮੋਸਟਲੀ ਇਹੋ ਜਿਹੀ ਮਿੱਠੀ ਖਾਣ ਵਾਲੀ ਚੀਜ਼ ਬਣਾਉਂਦੇ ਹਾਂ, ਤਾਂ ਫਿਰ ਸੋਹਣੀ ਵੀ ਲੱਗਣੀ ਚਾਹੀਦੀ ਆ। ਇਸ ਤਰ੍ਹਾਂ ਇਹਨੂੰ ਆਪਾਂ 2 ਘੰਟੇ ਲਈ ਆ ਜੰਮਣ ਲਈ ਸਾਈਡ ਤੇ ਰੱਖ ਦੇਵਾਂਗੇ। ਇਹ ਆਪਣੀ ਬਰਫੀ ਆ ਬਿਲਕੁਲ ਪਰਫੈਕਟ ਜੰਮ ਕੇ ਤਿਆਰ ਹੋ ਜਾਊਗੀ। 2 ਘੰਟੇ ਦੇ ਵਿੱਚ ਵਿੱਚ ਹੀ ਇਹਨੇ ਸੈੱਟ ਹੋ ਜਾਣਾ। 2 ਘੰਟੇ ਤੋਂ ਬਾਅਦ ਆਪਣੀ ਬਰਫੀ ਜੰਮ ਕੇ ਤਿਆਰ ਹੋ ਗਈ ਆ ਤੇ ਕਾਗਜ਼ ਆ ਜਿਹੜਾ ਆਪਾਂ ਹਟਾ ਦੇਵਾਂਗੇ। ਤੁਸੀਂ ਚੈੱਕ ਕਰ ਸਕਦੇ ਹੋ ਕਿ ਬਰਫੀ ਆਪਣੀ ਬਿਲਕੁਲ ਪਰਫੈਕਟ ਜੰਮੀ ਆ। ਆਪਾਂ ਇਹਨੂੰ ਰੂਮ ਟੈਂਪਰੇਚਰ ਤੇ ਰੱਖਿਆ ਸੀਗਾ, ਨਾ ਕਿ ਫਰਿੱਜ ਦੇ ਵਿੱਚ ਰੱਖਿਆ। ਤੁਸੀਂ ਇਹਨੂੰ ਫਰਿੱਜ 'ਚ ਨਹੀਂ ਰੱਖਣਾ ਹੈਗਾ, ਨਹੀਂ ਤਾਂ ਫਿਰ ਪਾਣੀ ਆ ਜਿਹੜਾ ਛੱਡ ਜੂਗੀ। ਤੁਸੀਂ 2-3 ਘੰਟੇ ਆ ਜਿਹੜਾ ਬਾਹਰ ਰੂਮ ਟੈਂਪਰੇਚਰ ਤੇ ਹੀ ਰੱਖ ਦੇਣਾ ਹੈ। ਇਸ ਤਰ੍ਹਾਂ ਇਹ ਆਪਣਾ ਕਾਗਜ਼ ਜਿਹੜਾ ਬਿਲਕੁਲ ਸਾਫ਼ ਨਿਕਲਿਆ ਹੈ ਤੇ ਬਰਫੀ ਵੀ ਆਪਣੀ ਬਿਲਕੁਲ ਪਰਫੈਕਟ ਜੰਮ ਕੇ ਤਿਆਰ ਹੋ ਗਈ ਆ। ਇਹਨੂੰ ਆਪਾਂ ਤੁਸੀਂ ਚਾਹੋ ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਆ ਜਿਹੜੀ ਕੱਟ ਸਕਦੇ ਹੋ। ਤੁਸੀਂ ਕੱਟ ਤੋਂ ਹੀ ਦੇਖ ਸਕਦੇ ਹੋ ਕਿ ਕਿੰਨੀ ਪਰਫੈਕਟ ਜੰਮੀ ਆ। ਕੱਟਦੇ ਹੋਏ ਹੀ ਪਤਾ ਲੱਗ ਜਾਣਾ ਹੈ ਕਿ ਬਰਫੀ ਆ ਜਿਹੜੀ ਆਪਣੀ ਬਿਲਕੁਲ ਪਰਫੈਕਟ ਜੰਮ ਕੇ ਤਿਆਰ ਹੋਈ ਆ, ਨਾ ਤਾਂ ਜ਼ਿਆਦਾ ਹਾਰਡ ਬਣੀ ਆ ਤੇ ਨਾ ਹੀ ਬਹੁਤ ਜ਼ਿਆਦਾ ਮਤਲਬ ਵੀ ਟੁੱਟ ਰਹੀ ਆ ਆਪਣੀ ਬਰਫੀ, ਹੈ ਨਾ।
ਤੁਸੀਂ ਕਿਸੇ ਨੂੰ ਖਵਾਓਗੇ, ਲੱਗਣਾ ਹੀ ਨਹੀਂ ਅਗਲੇ ਨੂੰ ਵੀ ਇਹਦੇ ਵਿੱਚ ਦੁੱਧ ਘਿਓ ਨਹੀਂ ਪਿਆ ਹੋਇਆ ਹੈਗਾ। ਬਿਲਕੁਲ ਇੰਨਾ ਜ਼ਿਆਦਾ ਬਾਜ਼ਾਰ ਵਰਗਾ, ਮਤਲਬ ਬਹੁਤ ਹੀ ਵਧੀਆ ਟੇਸਟ ਬਣ ਕੇ ਤਿਆਰ ਹੋਇਆ। ਤੁਸੀਂ ਇਹਨੂੰ ਜਿੰਨੀ ਮਾਤਰਾ ਦੇ ਵਿੱਚ ਬਣਾਉਣਾ ਚਾਹੁੰਦੇ ਹੋ, ਉਸ ਹਿਸਾਬ ਦੇ ਨਾਲ ਜਿਹੜਾ ਚੀਜ਼ਾਂ ਦਾ ਨਾਪ ਵਧਾ ਘਟਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਬਰਫੀ ਆਪਣੀ ਬਿਲਕੁਲ ਪਰਫੈਕਟ ਜੰਮ ਕੇ ਤਿਆਰ ਹੋ ਗਈ ਆ। ਆਪਾਂ ਇਹਨੂੰ ਹੋਰ ਵੀ ਸੋਹਣਾ ਬਣਾਉਣ ਵਾਸਤੇ ਇਹਦੇ ਉੱਪਰ ਚਾਂਦੀ ਦਾ ਵਰਕ ਆ ਜਿਹੜਾ ਉਹ ਲਗਾ ਦੇਵਾਂਗੇ। ਮੇਰੇ ਕੋਲ ਪਿਆ ਸੀਗਾ, ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਟੋਟਲੀ ਸਕਿਪ ਹੀ ਕਰ ਸਕਦੇ ਹੋ। ਤੁਸੀਂ ਬਦਾਮ ਉੱਪਰ ਲਾਏ ਉਹ ਵੀ ਸਕਿਪ ਕਰ ਸਕਦੇ ਹੋ, ਸਿੰਪਲ ਰੱਖਣਾ ਹੈ ਤਾਂ ਸਿੰਪਲ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਇਹ ਆਪਣੀ ਬਰਫੀ ਕੁਛ ਕੁ ਟਾਈਮ ਦੇ ਵਿੱਚ, ਥੋੜ੍ਹੇ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਗਈ ਆ। ਇਹਨੂੰ ਆਪਾਂ ਸਰਵ ਕਰ ਲਵਾਂਗੇ ਤੇ ਨਾਲ ਹੀ ਆਪਾਂ ਇੰਜੋਏ ਕਰਾਂਗੇ। ਤੁਸੀਂ ਵੀ ਇਹ ਜਿਹੜੀ ਇਸ ਤਰ੍ਹਾਂ ਦੀ ਟੇਸਟੀ ਬਰਫੀ ਬਿਲਕੁਲ ਆਸਾਨ ਤਰੀਕੇ ਦੇ ਨਾਲ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Thank you ਜੀ, ਬਾਏ ਬਾਏ।